ਚੱਲ ਗੱਲ।
ਪ੍ਰੈਸ ਕਾਨਫਰੰਸ ਰੱਖਣ ਦਾ ਮੋਟਿਵ ਇਹ ਹੈ ਕਿ ਜੀ ਕਿ ਅਸੀਂ ਖੰਨਾ ਦੇ ਵਿੱਚ ਅਸੀਂ ਜਿਹੜੀ ਮਲਟੀ ਸਪੈਸ਼ਲਿਟੀ ਓਪੀਡੀ ਲਾਂਚ ਕੀਤੀ ਹੈ, ਉਹਨੂੰ ਅਸੀਂ ਇੱਕ ਐਕਸਪੈਂਡ ਕਰ ਰਹੇ ਹਾਂ, ਉਸ ਉਹਦੇ ਵਿੱਚ ਨਵੀਂ ਸਪੈਸ਼ਲਿਟੀਜ਼ ਐਡ ਕਰ ਰਹੇ ਹਾਂ, ਤਾਂ ਕਿ ਖੰਨਾ ਦਾ ਜਿਹੜਾ ਲੋਕਲ ਪੋਪੂਲੇਸ਼ਨ ਹੈ ਤੇ ਲੋਕਲ ਪੇਸ਼ੈਂਟਸ ਹੈ, ਉਹਨਾਂ ਨੂੰ ਰੂਟੀਨ ਓਪੀਡੀਜ਼ ਲਈ ਜਾਂ ਇਨਵੈਸਟੀਗੇਸ਼ਨ ਲਈ ਬਾਹਰ ਦੂਰ ਟਰੈਵਲ ਨਾ ਕਰਨਾ ਪਵੇ। ਇਹਦੇ ਵਿੱਚ ਕਿ ਜਿਵੇਂ ਕਿ ਅਸੀਂ ਪਹਿਲਾਂ ਤੋਂ ਹੀ ਜੀਆਈ ਸਰਜਰੀ, ਜਨਰਲ ਸਰਜਰੀ ਦੀ ਸਰਵਿਸਿਜ਼ ਅਸੀਂ ਦੇ ਰਹੇ ਸੀ, ਉਹਦੇ 'ਚ ਅਸੀਂ urology, internal medicine, obstetrics, gynae, cancer ਦੀ ਸਰਜਰੀਜ਼, ਯੂਰੋਲੋਜੀ ਤੇ ਹੁਣ ਅੱਗੇ ਨੈਫਰੋਲੋਜੀ ਦੀ ਜਿਹੜੀ ਹੈਗੀ ਕਿ ਕਿਡਨੀ ਦੀ ਸਰਵਿਸਿਜ਼, ਉਹ ਵੀ ਅਸੀਂ ਉਰੇ ਐਡ ਕਰਨ ਜਾ ਰਹੇ ਹਾਂ, ਤਾਂ ਕਿ ਲੋਕਾਂ ਨੂੰ ਰੂਟੀਨ ਪ੍ਰੋਬਲਮਸ ਲਈ ਜ਼ਿਆਦਾ ਟਰੈਵਲ ਨਾ ਕਰਨਾ ਪਵੇ। ਤੇ ਸਾਡੀ ਕੋਸ਼ਿਸ਼ ਹੈ ਕਿ ਜੀ ਅਸੀਂ ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਸੁਪਰ ਸਪੈਸ਼ਲਿਸਟ ਡਾਕਟਰਸ ਵੀ ਨੇ, ਉਹਨਾਂ ਨੂੰ ਵੀ ਅਸੀਂ ਲੋਕਾਂ ਦੇ ਨੇੜੇ ਲਿਆ ਸਕੀਏ, ਤਾਂ ਕਿ ਕਈ ਵਾਰੀ ਪ੍ਰੋਬਲਮ ਜਿਹੜੀ ਪੇਸ਼ੈਂਟਸ ਹੈਗੀ, ਉਹ ਪ੍ਰੋਬਲਮਸ ਨੂੰ ਡਿਲੇ ਕਰ ਦਿੰਦੇ ਨੇ, ਕਿਉਂਕਿ ਸਪੈਸ਼ਲਿਸਟ ਅਵੇਲੇਬਲ ਨਹੀਂ ਹੁੰਦੇ ਜਾਂ ਲੋਕਾਂ ਦੇ ਵਿੱਚ ਅਵੇਅਰਨੈਸ ਨਹੀਂ ਹੁੰਦੀ ਕਿ ਸਾਨੂੰ ਪ੍ਰੋਬਲਮ ਲਈ ਕਿਹੜੇ ਡਾਕਟਰ ਨੂੰ ਦਿਖਾਉਣਾ ਚਾਹੀਦਾ ਹੈ, ਤੇ ਉਹ ਡਿਲੇ ਕਰ ਦਿੰਦੇ ਨੇ, ਜਿਹਦੇ ਕਰਕੇ ਕਿ ਬਿਮਾਰੀਆਂ ਵੱਧ ਜਾਂਦੀਆਂ ਨੇ ਤੇ ਫਿਰ ਉਹਦੇ 'ਚ ਖਰਚਾ ਵੀ ਜ਼ਿਆਦਾ ਹੁੰਦਾ ਤੇ ਕੰਪਲਿਕੇਸ਼ਨ ਵੀ ਜ਼ਿਆਦਾ ਹੁੰਦੀਆਂ ਨੇ। ਤੇ ਸਾਡੀ ਫੋਰਟਿਸ ਹਸਪੀਟਲ ਲੁਧਿਆਣੇ ਵੱਲੋਂ ਇੱਕ ਪਹਿਲ ਹੈ ਕਿ ਅਸੀਂ ਲੋਕਾਂ ਤੱਕ ਆਪਣੇ ਡਾਕਟਰ ਨੂੰ ਲੈ ਕੇ ਆਈਏ, ਜ਼ਿਆਦਾ ਅਵੇਅਰਨੈਸ ਕ੍ਰੀਏਟ ਕਰ ਸਕੀਏ, ਪ੍ਰੀਵੈਂਸ਼ਨ ਵੱਲ ਜ਼ਿਆਦਾ ਸਾਰਾ ਫੋਕਸ ਹੈ ਉਹ ਰਹੇਗਾ, ਤਾਂ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਸੀਂ ਜਾਗਰੂਕ ਕਰ ਸਕੀਏ ਪ੍ਰੋਬਲਮ ਬਾਰੇ।
ਕਿਹੜੇ ਕਿਹੜੇ ਡਾਕਟਰ ਜਿਹੜੇ ਹੈ ਇਸ ਟਾਈਮ ਸਿਟਿੰਗ ਦੇ ਉੱਪਰ ਲੁਧਿਆਣਾ ਦੇ ਵਿੱਚ?
ਲੁਧਿਆਣੇ ਦੇਖੋ, ਲੁਧਿਆਣੇ ਸਾਡੇ ਦੋ ਹਸਪੀਟਲ ਨੇ, ਇੱਕ ਫੋਰਟਿਸ ਹਸਪੀਟਲ ਚੰਡੀਗੜ੍ਹ ਰੋਡ ਤੇ, ਇੱਕ ਨਵਾਂ ਅਸੀਂ ਹਸਪੀਟਲ ਪਿਛਲੇ ਸਾਲ ਖੋਲ੍ਹਿਆ ਚੰਡੀਗੜ੍ਹ ਰੋਡ ਮਾਲ ਰੋਡ ਤੇ। ਤੇ ਉਹਦੇ ਅਸੀਂ ਸਾਰੀ ਸਰਵਿਸਿਜ਼ ਦਿੰਦੇ ਹਾਂ, ਚਾਹੇ ਉਹ ਮੈਡੀਸਨ ਦੀਆਂ ਹੋਣ, ਔਂਕੋਲੋਜੀ ਦੀਆਂ ਹੋਣ, ਕੈਂਸਰ ਦੀਆਂ ਹੋਣ, ਗਾਇਨੀ ਦੀਆਂ ਹੋਣ, ਸਾਰੇ ਹਰ ਤਰ੍ਹਾਂ ਦੀ ਸਾਰੀਆਂ ਫੈਸਿਲਿਟੀਜ਼ ਸੁਪਰ ਸਪੈਸ਼ਲਿਸਟ ਸਾਡੇ ਕੋਲ ਉੱਥੇ ਅਵੇਲੇਬਲ ਨੇ। ਹਰ ਤਰ੍ਹਾਂ ਦੀ ਲੇਟੈਸਟ ਟੈਕਨੋਲੋਜੀ ਸਾਡੇ ਕੋਲ ਅਵੇਲੇਬਲ ਹੈ। ਅਸੀਂ ਜਿਹੜਾ ਕਿ ਅਸੀਂ ਫੋਰਟਿਸ ਹਸਪੀਟਲ ਪਹਿਲਾ ਹਸਪੀਟਲ ਜਿਹੜਾ ਕਿ ਰੋਟਾ ਪ੍ਰੋ ਜਿਹੜਾ ਹੈਗਾ ਕਿ ਜੀ ਕਾਰਡੀਓਲੋਜੀ 'ਚ ਜਿਹੜੇ ਕੰਪਲੈਕਸ ਕੇਸਿਸ ਹੁੰਦੇ ਉਹਨਾਂ 'ਚ ਯੂਜ਼ ਹੁੰਦਾ ਹੈ। ਇਸੇ ਤਰ੍ਹਾਂ ਹੀ ਅਸੀਂ ਗੈਸਟ੍ਰੋਐਂਟਰੋਲੋਜੀ 'ਚ ਵੀ ਅਸੀਂ ਲੇਟੈਸਟ ਟੈਕਨੋਲੋਜੀ ਲਿਆਂਦੀ ਸੀਗੀ ਜਿਹੜੀ ਤਾਂ ਕਿ ਲੋਕਾਂ ਨੂੰ ਜ਼ਿਆਦਾ ਬੈਨੀਫਿਟ ਹੋ ਸਕੇ। ਹੁਣ ਇਸੇ ਚੀਜ਼ ਨੂੰ ਅਸੀਂ ਅੱਗੇ ਹੁਣ ਖੰਨਾ ਤੱਕ ਲੈ ਕੇ ਆਏ ਹਾਂ। ਉਹਦੇ 'ਚ ਕੀ general surgery, G I surgery, urology, obstetric ਤੇ ਬੱਚਿਆਂ ਦੇ ਜਿਹੜੇ ਆਬਸ ਐਂਡ ਗਾਇਨੀ the problems, urology, internal medicine, so doctor Piyush ਸਾਡੇ ਨਾਲ ਨੇ ਅੱਜ ਇੱਥੇ। ਇਸ ਤੋਂ ਇਲਾਵਾ ਅਸੀਂ ਨੈਫਰੋਲੋਜੀ ਜਿਹੜੀ ਕਿਡਨੀ ਦੀ ਪ੍ਰੋਬਲਮਸ ਹੈ, ਉਹਦੇ ਵਾਸਤੇ ਵੀ ਅਸੀਂ ਡਾਕਟਰ ਇੱਥੇ ਇਨੀਸ਼ੀਏਟ ਕਰ ਰਹੇ ਹਾਂ। ਇਸ ਤੋਂ ਇਲਾਵਾ ਸਾਡੇ ਸਰਜੀਕਲ ਔਂਕੋਲੋਜਿਸਟ ਡਾਕਟਰ ਅਨੀਸ਼ ਭਾਟੀਆ, ਉਹ ਵੀ ਇੱਥੇ ਆਉਂਦੇ ਨੇ ਰੈਗੂਲਰਲੀ, ਤੇ ਜਿਹੜੇ ਕਿ ਜੀ ਲੋਕਾਂ ਨੂੰ ਕੋਈ ਰਸੌਲੀ ਦੀ ਪ੍ਰੋਬਲਮ ਹੈ ਜਾਂ ਕੈਂਸਰ ਦੀ ਪ੍ਰੋਬਲਮ ਹੈ, ਉਹ ਸਰਵਿਸਿਜ਼ ਵੀ ਅਸੀਂ ਇੱਥੇ ਲੋਕਲੀ ਪ੍ਰੋਵਾਈਡ ਕਰਦੇ ਹਾਂ।
ਸਰ, ਕੋਈ ਸਮਾਂ ਵੀ ਹੈ ਫਿਕਸ ਕੋਈ ਡਾਕਟਰ ਜਿਹੜੇ ਬੈਠਦੇ ਨੇ ਉਹਨਾਂ ਦਾ ਕੋਈ?
ਜੀ ਬਿਲਕੁਲ, ਇਹਨਾਂ ਦਾ ਸ਼ਡਿਊਲ ਜਿਹੜਾ ਹੈਗਾ ਕਿ ਡਾਕਟਰ ਦਾ ਬਿਲਕੁਲ ਫਿਕਸਡ ਹੈ। ਉਹ ਹਰ ਆਪਣੇ ਮਿੱਥੇ ਹੋਏ ਦਿਨ ਤੇ ਮਿੱਥੇ ਹੋਏ ਟਾਈਮ ਤੇ ਉੱਥੇ ਆਉਂਦੇ ਨੇ, ਤੇ ਉਹਦੇ ਬਾਰੇ ਅਸੀਂ ਲੋਕਾਂ ਨੂੰ ਵੀ ਜਾਗਰੂਕ ਕਰਦੇ ਹਾਂ ਅਸੀਂ ਡਿਫਰੈਂਟ ਮੀਡੀਆ ਵਿੱਚ।
ਸਰ, ਇੰਸ਼ੋਰੈਂਸ ਦੀ ਫੈਸਿਲਿਟੀ ਹੋਏਗੀ ਉਰੇ?
ਨਹੀਂ, ਇੱਥੇ ਦੇਖੋ, ਇਹ ਇਹ ਕੇਵਲ ਓਪੀਡੀ ਸੈਂਟਰ ਹੈ ਸਾਡਾ। ਇਸ ਇੱਥੇ ਜਿਹੜੇ ਕਿ ਓਪੀਡੀ ਸਰਵਿਸ, ਜਿੰਨਾ ਕਿ ਪੇਸ਼ੈਂਟ ਨੂੰ ਓਪੀਡੀ ਲਈ ਲੁਧਿਆਣੇ ਜਾਣਾ ਪੈਂਦਾ ਸੀ, ਪਹਿਲਾਂ ਦਿਖਾਉਣ ਲਈ ਜਾਣਾ ਪੈਂਦਾ ਸੀ, ਇਕੱਲੇ ਸਿਰਫ ਟੈਸਟ ਕਰਾਉਣ ਲਈ ਜਾਣਾ ਪੈਂਦਾ ਸੀ, ਉਹ ਸਰਵਿਸਿਜ਼ ਲੋਕਲੀ ਅਵੇਲੇਬਲ ਹੋਣਗੀਆਂ।
ਸਰ, ਕੋਈ ਮੈਡੀਕਲ ਫੈਸਿਲਿਟੀ ਉਹਦੇ ਲੁਧਿਆਣੇ ਹੋਏਗੀ ਜੇਕਰ ਕੋਈ ਇੱਥੇ ਚੀਜ਼ ਨੂੰ ਦਿੱਕਤ ਆਉਂਦੀ?
ਸਾਰੇ ਹਸਪੀਟਲ ਹੈ ਕਿਹੜੀ ਜਗ੍ਹਾ ਤੇ?
ਦੇਖੋ, ਜਿਹੜੀ ਸਰਜਰੀ ਹੋਣੀ ਹੈ ਜਾਂ ਆਪਰੇਸ਼ਨ ਹੋਣਾ ਜਾਂ ਐਡਮਿਸ਼ਨ ਹੋਣੀ ਹੈ, ਉਹ ਤਾਂ ਦੇਖੋ ਸਾਨੂੰ ਮੇਨ ਹਸਪੀਟਲ 'ਚ ਹੀ ਕਰਨਾ ਪਏਗਾ, ਕਿਉਂਕਿ ਉਹ ਫੁੱਲ ਫਲੈਜ ਹਸਪੀਟਲ ਚਾਹੀਦਾ ਤੁਹਾਨੂੰ, ਫੁੱਲ ਟੀਮ ਚਾਹੀਦੀ ਹੈ, ਨਰਸਿੰਗ ਕੇਅਰ ਚਾਹੀਦੀ ਹੈ, ਸਾਰਾ ਕੁਝ ਚਾਹੀਦਾ ਹੈ।
ਖੰਨਾ ਦੇ ਕਿਹੜੀ ਜਗ੍ਹਾ ਤੇ ਹੈ ਜੀ ਇਹ?
ਇਹ ਇਹ ਹਸਪ ਚੰਡੀਗੜ੍ਹ ਹਸਪੀਟਲ ਅਮਲੋਹ ਰੋਡ ਦੇ ਵਿੱਚ ਜਿਹੜਾ ਹੈ ਕਿ ਸਰਵਿਸਿਜ਼ ਸਾਡੀਆਂ ਪ੍ਰੋਵਾਈਡ ਹੋਣ।
ਸਰ, ਓਪੀਡੀ ਫੀਸ ਕਿੰਨੀ ਹੈ ਸਰ ਜੀ?
ਸੋ ਓਪੀਡੀ ਫੀਸ ਵੀ ਬਹੁਤ ਨੋਮੀਨਲ ਰੱਖੀ ਹੈ, ਤੇ ਮੈਂ ਡਾਕਟਰ ਸਾਹਿਬ ਨੂੰ ਦੱਸ ਰਿਕੁਐਸਟ ਕਰੂੰਗਾ ਕਿ ਡਾਕਟਰ ਤੁਹਾਨੂੰ ਇਹ ਓਪੀਡੀ ਬਾਰੇ ਥੋੜ੍ਹੀ ਜਿਹੀ ਹੋਰ ਜਾਣਕਾਰੀ ਦੇਣ।
ਸਰ, ਜਿਵੇਂ ਖੰਨੇ ਦੇ ਵਿੱਚ ਜੇ ਕੋਈ ਐਸੇ ਕੈਂਪ ਲਗਾਏ ਜਾਣ ਤੁਹਾਡੇ ਜਿਹੜੀ ਹੈ ਤੁਹਾਡੀ ਵੱਲੋਂ, ਉਹਦੇ ਨਾਲ ਜ਼ਿਆਦਾ ਪਬਲਿਸਿਟੀ ਜਿਹੜੀ ਹੈ ਮਿਲ ਸਕਦੀ ਹੈ ਤੇ ਪੇਸ਼ੈਂਟ ਨੂੰ ਵੀ ਜਿਹੜਾ ਹੈ ਆਸਾਨੀ ਹੋ ਸਕਦੀ ਹੈ, ਵੈਸੇ ਵੀ ਤੁਹਾਡਾ ਹੈ।
ਬਿਲਕੁਲ ਬਿਲਕੁਲ ਜ਼ਰੂਰ, ਸਾਡਾ ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਅਵੇਅਰਨੈਸ ਕੈਂਪਸ ਲਗਾਈਏ, ਜਿਹਦੇ 'ਚ ਕਿ ਲੋਕਾਂ ਨੂੰ ਅਸੀਂ ਵੱਖ-ਵੱਖ ਬਿਮਾਰੀਆਂ ਵਾਸਤੇ ਜ਼ਿਆਦਾ ਉਹਨਾਂ ਨੂੰ ਜਾਗਰੂਕ ਕਰ ਸਕੀਏ, ਉਹਨਾਂ ਨੂੰ ਦੱਸ ਸਕੀਏ ਕਿ ਕਿਹੜੇ ਕਿਹੜੇ ਲੱਛਣ ਹੁੰਦੇ ਨੇ ਕਿ ਜਿੰਨਾ ਉਹਨਾਂ ਨੂੰ ਕਿ ਕਿ ਕਿਸੇ ਮੈਡੀਕਲ ਇੰਟਰਵੈਂਸ਼ਨ ਦੀ ਲੋੜ ਪੈਂਦੀ ਹੈ। ਤੇ ਸਾਡੀ ਕੋਸ਼ਿਸ਼ ਜ਼ਰੂਰ ਰਹੇਗੀ ਕਿ ਜੀ ਨਾ ਕੇਵਲ ਖੰਨੇ ਦੇ ਵਿੱਚ ਬਲਕਿ ਆਸ-ਪਾਸ ਦੇ ਜਿਹੜੇ ਹੋਰ ਕੋਈ ਆਪਣੇ ਪਿੰਡ ਦੇ ਆਸੇ-ਪਾਸੇ ਦੇ ਏਰੀਆਜ਼ ਹੈਗੇ ਜਿੱਥੇ ਕਿ ਜੀ ਕਿ ਅਵੇਅਰਨੈਸ ਘੱਟ ਹੈ, ਮੈਡੀਕਲ ਸਰਵਿਸ ਘੱਟ ਹੈ, ਉੱਥੇ ਅਸੀਂ ਜ਼ਰੂਰ ਕੈਂਪ ਦੀ ਵੀ ਅਸੀਂ ਜਿਹੜੀ ਹੈਗੀ ਕੋਸ਼ਿਸ਼ ਕਰਾਂਗੇ।
ਸਰ, ਕੋਈ ਪੱਕੇ ਤੌਰ ਤੇ ਹਸਪੀਟਲ ਖੁੱਲ੍ਹੇਗਾ?
ਦੇਖੋ, ਹਜੇ ਤਾਂ ਸਾਡੀ ਉਹ ਪਹਿਲੀ ਇਹ ਪਹਿਲ ਇਹ ਹੈ ਕਿ ਅਸੀਂ ਓਪੀਡੀ ਸਟਾਰਟ ਕੀਤੀ ਹੈ ਤੇ ਫਿਊਚਰ ਦੇ ਜਿਸ ਤਰ੍ਹਾਂ ਦਾ ਰਿਸਪੌਂਸ ਆਉਂਦਾ, ਉਸ ਹਿਸਾਬ ਨਾਲ ਅਸੀਂ ਅੱਗੇ ਵਧਾਂਗੇ। ਪਰ ਸਾਡੀ ਉਮੀਦ, ਕੋਸ਼ਿਸ਼ ਇਹੀ ਹੈ ਕਿ ਜੀ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ, ਅਸੀਂ ਸਾਡਾ ਮੇਨ ਫੋਕਸ ਹੈ ਅਵੇਅਰਨੈਸ ਕਰਨਾ ਤੇ ਲੋਕਾਂ ਨੂੰ ਇਮੀਡੀਏਟ ਜਿਹੜੀ ਕੇਅਰ ਹੈ ਉਹ ਇਮੀਡੀਏਟ ਪ੍ਰੋਵਾਈਡ ਕਰਨਾ।
ਡਾਕਟਰ ਸਾਹਿਬ, ਇੱਕ ਨਾ ਜ਼ਰੂਰਤਮੰਦ ਪੇਸ਼ੈਂਟ ਜਿਹੜਾ ਕੋਈ ਗਰੀਬ ਵੀ ਹੋ ਸਕਦਾ ਹੈ, ਫੋਰਟਿਸ ਦਾ ਨਾਮ ਸੁਣ ਕੇ ਅਗਲਾ ਘਬਰਾ ਜਾਂਦਾ ਹੈ, ਲੇਕਿਨ ਫੋਰਟਿਸ ਤੋਂ ਕੰਮ ਕਰਵਾਉਣਾ ਚਾਹੁੰਦਾ ਹੈ, ਮਤਲਬ ਇਲਾਜ ਕਰਾਉਣਾ ਚਾਹੁੰਦਾ ਹੈ, ਉਹਦੇ ਵਾਸਤੇ ਵੀ ਤੁਹਾਡੇ ਕੋਲ ਕੁਛ ਸਪੈਸ਼ਲ?
ਜੀ ਜੀ ਬਿਲਕੁਲ, ਸਾਡੇ ਕੋਲ ਹੈ ਜੀ। ਜਿਵੇਂ ਕਿ ਸਾਡਾ ਚੰਡੀਗੜ੍ਹ ਹਸਪੀਟਲ ਉਹਦੇ ਨਾਲ ਉਹਨਾਂ ਨਾਲ ਟਾਈ ਅਪ ਹੈ ਤੇ ਕੋਈ ਪੇਸ਼ੈਂਟ ਜਿਹੜਾ ਇੱਥੇ ਦਿਖਾਉਂਦਾ ਹੈ ਤੇ ਜਿਹੜੇ ਥੋੜ੍ਹਾ ਜਿਹਾ ਅਫੋਰਡੇਬਿਲਟੀ ਦੇ ਕੋਈ ਇਸ਼ੂਜ਼ ਨੇ, ਉਹਦੇ ਵਾਸਤੇ ਜ਼ਰੂਰ ਸਾਡੇ ਕੋਲ ਸਹੂਲੀਅਤ ਹੁੰਦੀ ਹੈ ਕਿ ਜੇ ਅਸੀਂ ਉਸ ਪੇਸ਼ੈਂਟ ਨੂੰ ਜਿੰਨੀ ਵੀ ਅਸੀਂ ਮਦਦ ਕਰ ਸਕੀਏ, ਉਹ ਜ਼ਰੂਰ ਅਸੀਂ ਕਰਦੇ ਹਾਂ, ਚਾਹੇ ਉਹ ਡਿਸਕਾਊਂਟ ਦੇ ਤੌਰ 'ਤੇ ਹੋਵੇ ਜਾਂ ਕਿਸੇ ਹੋਰ ਤਰ੍ਹਾਂ ਦੀ ਹੈਲਪ ਅਸੀਂ ਕਰਾ ਸਕੀਏ, ਉਹ ਉਹ ਜ਼ਰੂਰ ਜਿਹੜੀ ਫੈਸਿਲਿਟੀ ਅਵੇਲੇਬਲ ਰਹੇਗੀ।
ਸਰ, ਇਸ ਏਰੀਏ ਵਿੱਚ ਕੋਈ ਅੱਛਾ ਹਸਪੀਟਲ ਨਹੀਂ ਹੈ ਸਾਡੇ ਖੰਨਾ ਏਰੀਏ 'ਚ। ਕੀ ਫਿਊਚਰ ਪਲੈਨਿੰਗ ਹੈਗੀ ਹੈ ਫੋਰਟਿਸ ਦੀ ਕੋਈ ਅ, ਆਪਣੀ ਬਣਾਉਣ ਦੀ ਉਹਦੇ
ਦੇਖੋ, ਹਜੇ ਤਾਂ ਐਜ਼ ਐਜ਼ ਸੈਡ ਕੀ ਕਿ ਸਾਡੀ ਕੋਸ਼ਿਸ਼ ਇਹ ਹੈ ਕਿ ਜੇ ਅਸੀਂ ਪਹਿਲਾਂ ਇੱਕ ਓਪੀਡੀ ਸੈਂਟਰ ਸਟਾਰਟ ਕਰੀਏ, ਉਹਦੇ 'ਚ ਲੋਕਾਂ 'ਚ ਅਵੇਅਰਨੈਸ ਆਏ ਤੇ ਉਸ ਤਰ੍ਹਾਂ ਦੇ ਅੱਗੇ ਅੱਗੇ ਜਿਵੇਂ ਕਿ ਆਪਾਂ ਨੂੰ ਰਿਕੁਆਇਰਮੈਂਟ ਆਏਗੀ, ਉਸ ਤਰ੍ਹਾਂ ਦੀ ਅਸੀਂ ਅੱਗੇ ਕੋਸ਼ਿਸ਼ ਕਰਾਂਗੇ ਕਿ ਕੀ ਅਸੀਂ ਬੈਸਟ ਕਰ ਸਕਦੇ ਹਾਂ।
Thank you sir, thank you.
ਸਾਡਾ ਜਿਹੜਾ ਮੋਟੋ ਹੈ, ਉਹ ਇਹ ਹੈ ਕਿ ਲੋਕਾਂ ਨੂੰ ਇਹ ਮੈਸੇਜ ਦੇਣਾ ਹੈ ਕਿ ਫੋਰਟਿਸ ਹਸਪੀਟਲ ਹੁਣ ਤੁਹਾਡੇ ਤੇ ਤੁਹਾਡੇ ਘਰ ਦੇ ਨੇੜੇ, ਇਹ ਕਨਸੈਪਟ ਹੈ। ਸੋ ਤਾਂ ਕਿ ਪੇਸ਼ੈਂਟ ਜਿਹੜਾ ਹੈ ਉਹ ਫੋਰਟਿਸ ਹਸਪੀਟਲ 'ਚ ਕਨੈਕਸ਼ਨ ਆਪਣਾ ਸਟੈਬਲਿਸ਼ ਕਰ ਸਕਦਾ ਹੈ। ਬਾਅਦ 'ਚ ਡਿਪੈਂਡ ਕਰਦਾ ਉਹਨੂੰ ਕਿਹੜੇ ਲੈਵਲ ਦੀ ਬਿਮਾਰੀ ਹੈ, ਕਿਹੜੇ ਲੈਵਲ ਦੀ ਸੁਵਿਧਾਵਾਂ ਦੀ ਲੋੜ ਹੈ। ਅਗਰ ਕੋਈ ਇੱਦਾਂ ਦੀ ਚੀਜ਼ ਹੈ ਜਿਹੜੀ ਰੂਟੀਨ ਹੈ, ਜਿਹਦਾ ਇਲਾਜ ਆਪਾਂ ਓ ਪੀ ਡੀ 'ਚ ਕਰ ਸਕਦੇ ਹਾਂ, ਉਹ ਫਿਰ ਪੇਸ਼ੈਂਟ ਨੂੰ ਖੰਨੇ ਤੋਂ ਲੁਧਿਆਣੇ ਜਾਣ ਦੀ ਲੋੜ ਨਹੀਂ। ਲੁਧਿਆਣੇ ਸਿਰਫ ਤਾਂ ਜਾਣਾ ਪੈ ਸਕਦਾ ਜੇ ਉਹਨੂੰ ਕਿਸੇ ਵੱਡੀ ਸਰਜਰੀ ਦੀ ਲੋੜ ਪੈ ਜਾਂਦੀ ਹੈ। ਦੂਜਾ ਇੱਕ ਬੜਾ ਇੰਪੋਰਟੈਂਟ ਪੁਆਇੰਟ ਹੈ ਕਿ ਜਦੋਂ ਆਪਾਂ ਉਹਨਾਂ ਦੇ ਨੇੜੇ ਆ ਰਹੇ ਹਾਂ, ਤੇ ਸਿਰਫ ਨੇੜੇ ਆਉਣ ਦੀ ਗੱਲ ਨਹੀਂ ਹੈ, ਉਹੀ ਚੀਜ਼ ਜਿਵੇਂ ਮੈਂ ਫੋਰਟਿਸ ਹਸਪੀਟਲ ਲੁਧਿਆਣੇ ਵੀ ਕੰਮ ਕਰਦਾ ਤੇ ਲੋਕਾਂ ਦੇ ਮਾਈਂਡ 'ਚ ਰਹਿੰਦਾ ਹੈ ਕਿ ਜੀ ਮਹਿੰਗਾ ਹੋ ਸਕਦਾ ਹੈ ਫੋਰਟਿਸ, ਤੇ ਮੈਂ ਇਹ ਜ਼ਰੂਰ ਤੁਹਾਨੂੰ ਐਸ਼ੋਰ ਕਰ ਸਕਦਾ ਕਿ ਜਿਹੜੀ ਚੀਜ਼ ਦੀ ਜਿਹੜੀ ਕੰਸਲਟੇਸ਼ਨ ਦੀ ਫੀਸ ਅਗਰ ਮੇਰੀ ਲੁਧਿਆਣੇ ਹਜ਼ਾਰ ਰੁਪਏ ਜਾਂ ਅੱਠ ਸੌ ਰੁਪਏ ਹੈ, ਤੇ ਲੁਧਿਆਣੇ ਆਪਾਂ ਉਹ ਸਿਰਫ ਪੰਜ ਸੌ ਰੁਪਏ 'ਚ ਕਰਾਂਗੇ। ਤੇ ਮੈਨੂੰ ਲੱਗਦਾ ਹੈ ਕਿ ਆਪਾਂ ਉਹਨੂੰ ਫਿਫਟੀ ਪਰਸੈਂਟ ਤੱਕ ਡਿਸਕਾਊਂਟ ਖੰਨੇ ਓ ਪੀ ਡੀ 'ਚ ਪ੍ਰੋਵਾਈਡ ਕਰ ਸਕਦੇ ਹਾਂ। ਤੇ ਇਹਦੇ ਨਾਲ ਹੋਏਗਾ ਕਿ ਜਿਹੜਾ ਸਾਡਾ ਪਰਪਸ ਹੈ ਕਿ ਲੋਕਾਂ ਦੇ ਅੰਦਰ ਇਹ ਫੀਲਿੰਗ ਨਹੀਂ ਆਏਗੀ ਕਿ ਆਪਾਂ ਕੋਈ ਦੂਰ ਜਾਣਾ ਹੈ ਜਾਂ ਕਿਸੇ ਮਹਿੰਗੀ ਥਾਂ 'ਤੇ ਜਾਣਾ ਹੈ। ਉਹਨਾਂ ਦਾ ਫੋਕਸ ਇਹ ਹੋਣਾ ਚਾਹੀਦਾ ਕਿ ਸਾਡਾ ਇਲਾਜ ਚੰਗੀ ਥਾਂ 'ਤੇ, ਚੰਗੇ ਡਾਕਟਰਾਂ ਦੀ ਕੇਅਰ ਦੇ ਵਿੱਚ, ਚੰਗੇ ਹਸਪੀਟਲ 'ਚ ਹੋ ਜਾਏ।
Sir, last ਲਾਸਟ ਤੇ ਡਾਕਟਰ ਦੀ ਰਿਕਮੈਂਡੇਸ਼ਨ ਤਾਂ ਸਰ ਪੇਸ਼ੈਂਟ ਨੂੰ ਹੀ ਹੋਏਗੀ ਵੀ ਸਾਡੇ ਹੈੱਡ ਆਫਿਸ ਜਾਓ ਬੜੇ ਹਸਪੀਟਲ।
ਇਸੀ ਮੋਟੋ ਦੇ ਨਾਲ ਆਪਾਂ ਸ਼ੁਰੂ ਕੀਤਾ ਹੈ। ਨਹੀਂ, ਅਗਰ ਲੋੜ ਹੈ ਤਾਂ, ਅਗਰ ਲੋੜ ਹੈ, ਕੋਈ ਇੱਦਾਂ ਦੀ ਚੀਜ਼ ਹੈ ਜਿਹੜੀ ਆਪਾਂ ਇੱਥੇ ਨਹੀਂ ਹੈਂਡਲ ਕਰ ਸਕਦੇ, ਤਾਂ ਪੇਸ਼ੈਂਟ ਦੇ ਬੈਨੀਫਿਟ ਲਈ ਉੱਥੇ ਜਾਣਾ ਪੈ ਸਕਦਾ।
ਡਾਕਟਰ ਸਾਹਿਬ, ਮਸ਼ੀਨਰੀ ਸਾਰੀ ਜਿਹੜੀ ਹੈ ਉਹ ਅਵੇਲੇਬਲ ਹੈ ਜਾਂ
ਨਹੀਂ, ਇੱਥੇ ਰੂਟੀਨ ਮਸ਼ੀਨਰੀ ਅਵੇਲੇਬਲ ਹੈ, ਜਿਵੇਂ ਕੋਈ ਟੈਸਟ ਹੋਣਾ ਹੈ। ਔਰ ਮੇਨ ਚੀਜ਼ ਜਿਹੜੀ ਹੈ ਕਿ ਪੇਸ਼ੈਂਟ ਨੂੰ ਆਪਾਂ ਸਲਾਹ ਦੇ ਕਰਕੇ ਉਹਨੂੰ ਗਾਈਡ ਕਰ ਸਕਾਂ ਕਿ ਤੁਹਾਨੂੰ ਕੀ ਬਿਮਾਰੀ ਹੈ, ਉਹਦੇ ਵਾਸਤੇ ਕੀ ਹੱਲ ਹੈ। ਉਹਦੇ ਬਾਅਦ ਫਿਰ ਪੇਸ਼ੈਂਟ ਦੀ ਮਰਜ਼ੀ ਹੈ। ਪੇਸ਼ੈਂਟ ਅਗਰ ਇਹ ਸੋਚਦਾ ਹੈ ਕਿ ਮੈਂ ਖੰਨੇ ਨਹੀਂ, ਲੁਧਿਆਣੇ ਨਹੀਂ ਜਾ ਸਕਦਾ, ਤਾਂ ਉਹਦੀ ਚੋਇਸ ਹੈ। ਬਟ ਸਾਡਾ ਪਰਪਸ ਇਹ ਹੈ ਕਿ ਉਹਦੇ ਪੇਸ਼ੈਂਟ ਦੇ ਨਾਲ ਇੱਕ ਕਨੈਕਸ਼ਨ ਸਾਡਾ, ਜਿਵੇਂ ਤੁਸੀਂ ਆਪ ਦੇਖਦੇ ਹੋ, ਬੜੇ ਸਾਰੇ ਲੋਕੀ ਫੋਰਟਿਸ ਤੱਕ ਪਹੁੰਚ ਹੀ ਨਹੀਂ ਪਾਉਂਦੇ ਹੈ, ਭਾਵੇਂ ਜਿੰਨਾ ਵੀ ਉਹਨਾਂ ਦੇ ਅੰਦਰ ਇੱਛਾ ਹੋਏ ਕਿ ਡਾਕਟਰ ਵਧੀਆ ਹੈ, ਸੈਟਅਪ ਵਧੀਆ ਹੈ, ਫਿਰ ਵੀ ਨਹੀਂ ਪਹੁੰਚ ਸਕਦੇ।
ਸਰ, ਇੰਨੀਆਂ ਜਿਹੜੀਆਂ ਬਿਮਾਰੀਆਂ ਵੱਧ ਰਹੀਆਂ ਨੇ, ਵੱਡਾ ਕਾਰਨ ਕੀ ਹੈ ਜਿਹੜਾ ਪਿੱਛੇ ਕੀ ਹੈ ਇਹਦਾ ਪਿਛੋਕੜ ਕੀ ਹੈ?
ਦੇਖੋ ਜੀ, ਇਹਦੇ 'ਚ ਬਹੁਤ ਸਾਰੇ ਕਾਰਨ ਹੈ। ਜਿਹੜਾ ਮੈਨੂੰ ਲੱਗਦਾ ਹੈ ਸਭ ਤੋਂ ਜ਼ਿਆਦਾ ਇੰਪੋਰਟੈਂਟ ਕਾਰਨ ਹੈ, ਉਹ ਸਾਡਾ ਲਾਈਫ ਸਟਾਈਲ ਹੈ। ਇੰਨੇ ਸਾਲਾਂ 'ਚ ਅਗਰ ਮੈਂ ਪਿਛਲੇ ਤੀਹ ਚਾਲੀ ਸਾਲਾਂ 'ਚ ਦੇਖਾਂ ਤਾਂ ਲਾਈਫ ਸਟਾਈਲ ਸਾਡਾ ਬਹੁਤ ਚੇਂਜ ਹੋਇਆ ਹੈ। ਸਾਡਾ ਖਾਣ ਪੀਣ ਚੇਂਜ ਹੋ ਗਿਆ ਹੈ, ਸਾਡੇ ਕੰਮ ਕਰਨ ਦੇ ਤਰੀਕੇ ਚੇਂਜ ਹੋ ਗਏ ਹੈ, ਤੇ ਇਹ ਸਾਰੀ ਚੀਜ਼ਾਂ ਹੈ ਜਿਹਦੇ ਕਰਕੇ ਲਾਈਫ ਸਟਾਈਲ ਰਿਲੇਟਡ ਬਿਮਾਰੀਆਂ, ਜਿਵੇਂ ਸ਼ੂਗਰ ਦੀ ਬਿਮਾਰੀਆਂ, ਸਾਡੇ ਕੋਲ ਐਕਸਪਰਟ ਡਾਕਟਰ ਸਾਹਿਬ ਨੇ ਇੱਥੇ, ਉਹ ਤੁਹਾਨੂੰ ਬਿਹਤਰ ਗਾਈਡ ਕਰ ਸਕਦੇ ਹੈ। ਤੇ ਖਾਣ ਪੀਣ ਅਗਰ ਸਾਡਾ ਚੰਗਾ ਨਹੀਂ ਹੁੰਦਾ ਤੇ ਜਿਵੇਂ ਆਪਾਂ ਗੱਲ ਕੀਤੀ ਕੈਂਸਰਾਂ ਦੀ ਬਿਮਾਰੀਆਂ, ਪੱਥਰੀ ਦੀ ਬਿਮਾਰੀਆਂ, ਇਹ ਸਾਰੀ ਬਿਮਾਰੀਆਂ ਦੀ ਜੜ੍ਹ ਜਿਹੜੀ ਹੈ ਉਹ ਸਾਡੀ ਲਾਈਫ ਸਟਾਈਲ ਔਰ ਸਾਡੇ ਖਾਣ ਪੀਣ ਦੇ ਵਿੱਚ ਹੀ ਹੈ।
ਸਰ, ਪੇਸ਼ੈਂਟ ਤੋਂ ਅਕਸਰ ਸੁਣਨ ਨੂੰ ਆ ਰਿਹਾ ਵੀ ਪੇਸ਼ੈਂਟ ਇਹ ਕੰਪਲੇਂਟ ਕਰਦਾ ਵੀ ਡਾਕਟਰ ਐਕਸਪੈਰੀਮੈਂਟ ਕਰ ਰਹੇ ਨੇ, ਐਕਸਪੈਰੀਮੈਂਟ ਟੈਬਲੇਟ ਦੇਈ ਜਾਂਦੇ ਨੇ, ਐਕਸਪੈਰੀਮੈਂਟ ਕਰੀ ਜਾਂਦੇ, ਟੈਬਲੇਟ ਦੇਈ ਜਾਂਦੇ, ਕੋਈ ਰਿਜ਼ਲਟ ਨਹੀਂ ਆ ਰਿਹਾ। ਇਹਦਾ ਕੀ ਰੀਜ਼ਨ?
ਨਹੀਂ, ਇਹ ਹੋ ਸਕਦਾ ਪੇਸ਼ੈਂਟ ਦੀ ਸੋਚ ਹੋਏ, ਬਟ ਮੈਨੂੰ ਪੱਕਾ ਪਤਾ ਕੋਈ ਡਾਕਟਰ ਐਕਸਪੈਰੀਮੈਂਟ ਨਹੀਂ ਕਰਦਾ। ਉਹਦੀ ਜਿੰਨੀ ਸਮਝ ਹੁੰਦੀ ਹੈ, ਜਿਹੜਾ ਉਹਨੂੰ ਪੇਸ਼ੈਂਟ ਵਾਸਤੇ ਠੀਕ ਲੱਗਦਾ ਹੈ। ਇਹ ਬਿਮਾਰੀਆਂ ਦਾ ਨੇਚਰ ਹੀ ਇੱਦਾਂ ਦਾ ਹੁੰਦਾ ਹੈ ਕਿ ਉਹ ਇੱਕ ਵਾਰੀ 'ਚ ਠੀਕ ਨਹੀਂ ਹੁੰਦੀ ਹੈ, ਦੋ ਵਾਰੀ ਦਵਾਈਆਂ ਚੇਂਜ ਕਰਕੇ ਹੀ ਠੀਕ ਹੋਏਗੀ। ਤੇ ਜਦੋਂ ਆਪਾਂ ਦਵਾਈਆਂ ਚੇਂਜ ਕਰਦੇ ਹਾਂ, ਪੇਸ਼ੈਂਟ ਨੂੰ ਇਹ ਤੇ ਉਹ ਪੇਸ਼ੈਂਟ ਕਹਿ ਸਕਦਾ ਜਿਹਨੂੰ ਇਹ ਐਕਸਪੈਕਟੇਸ਼ਨ ਹੋਏ ਕਿ ਮੈਂ ਇੱਕ ਵਾਰੀ ਜਾਵਾਂ ਔਰ ਡਾਕਟਰ ਇੱਕਦਮ ਹੀ ਠੀਕ ਕਰ ਦੇ ਮੈਨੂੰ। ਤੇ ਇਹ ਕੁਝ ਸਿਚੁਏਸ਼ਨਸ ਹੁੰਦੀਆਂ ਜਿਹਦੇ 'ਚ ਹੋ ਸਕਦਾ, ਬਟ ਮੈਜੋਰਿਟੀ ਬਿਮਾਰੀਆਂ 'ਚ ਟਾਈਮ ਲੱਗਦਾ ਇਹ ਚੀਜ਼ਾਂ ਨੂੰ।
ਡਾਕਟਰ ਸਾਹਿਬ, ਇੱਕ ਨਾ ਐਲਰਜੀ ਬਹੁਤ ਜ਼ਿਆਦਾ ਅੱਜ ਕੱਲ੍ਹ ਚੱਲ ਰਹੀ ਹੈ, ਜਿਵੇਂ ਕਿਸੇ ਨੂੰ ਛਿੱਕਾਂ, ਥੋੜ੍ਹੀ ਕੋਈ ਧੂੜ ਉੱਠੀ ਹੋਈ, ਛਿੱਕਾਂ ਚੱਲ ਗਈਆਂ, ਲੋਕੀ ਕਹਿੰਦੇ ਵੀ ਹੱਡੀ ਵੱਧ ਗਈ ਨੱਕ ਦੀ, ਤੇ ਕੋਈ ਐਸਾ ਕੀ ਹੈ ਇਹਦਾ ਕਾਰਨ ਮੰਨਦੇ ਹੋ?
ਦੇਖੋ, ਇਹ ਜਿਹੜਾ ਤੁਸੀਂ ਗੱਲ ਕੀਤੀ ਹੈ, ਇਹਦੇ ਸਪੈਸ਼ਲਿਸਟ ਡਾਕਟਰ ਹੈਗੇ, ਉਹ ਵੀ ਹੁਣ ਖੰਨੇ ਅਵੇਲੇਬਲ ਹੋਣਗੇ, ਡਾਕਟਰ ਸਾਹਿਲ। ਤੇ ਇੱਦਾਂ ਹੁੰਦਾ ਹੈ ਕਿ ਨੱਕ ਦੀ ਹੱਡੀ ਦੇ ਵਧਣ ਕਰਕੇ ਜਿਹੜੇ ਅੰਦਰ ਦੇ ਪਾਣੀ ਜਿਹੜਾ ਨਿਕਲਣਾ ਹੁੰਦਾ, ਕਈ ਵਾਰੀ ਉਹ ਸਿਕਰੀਸ਼ਨ ਅੰਦਰ ਬਲੋਕ ਹੋ ਜਾਂਦੀ, ਉਹ ਬਾਹਰ ਨਿਕਲ ਨਹੀਂ ਪਾਉਂਦੀ ਹੈ। ਤੇ ਜਿਹੜੀ ਚੀਜ਼ ਨੂੰ ਬਾਹਰ ਨਿਕਲਣਾ ਚਾਹੀਦਾ, ਅਗਰ ਉਹਨੂੰ ਰਾਹ ਨਹੀਂ ਮਿਲ ਰਹੀ, ਉਹ ਨੱਕ ਦੇ ਵਿੱਚ ਹੀ ਜਾਂ ਨੱਕ ਦੀ ਹੱਡੀ ਦੇ ਵਿੱਚ ਇਕੱਠੀ ਹੋ ਜਾਏ ਤੇ ਉਹਦੇ 'ਚ ਇਨਫੈਕਸ਼ਨ ਹੋ ਕਰਕੇ, ਐਲਰਜੀ ਹੋ ਕਰਕੇ ਛਿੱਕਾਂ ਦੀ ਪ੍ਰੋਬਲਮ ਜਾਂ ਸਾਹ ਦੀ ਪ੍ਰੋਬਲਮ ਹੋ ਜਾਂਦੀ ਹੈ। ਬਟ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੀ ਤੁਸੀਂ ਪ੍ਰੋਬਲਮ ਰੇਸ ਕੀਤੀ ਹੈ, ਬੜੀ ਕਾਮਨ ਹੈ, ਤੇ ਇਹਦੇ ਵੀ ਐਕਸਪਰਟ ਸਾਡੇ ਕੋਲ ਹੁਣ ਅਵੇਲੇਬਲ ਹੈ ਖੰਨੇ ਦੇ ਵਿੱਚ।
ਸਮਾਂ ਉਹਨਾਂ ਦਾ ਕੀ ਹੈ ਜੀ ਬੈਠਣਾ, ਕਿਉਂਕਿ ਅਕਸਰ ਜੇ ਸੁਣਦੇ ਆ ਜਿਹੜੀ ਚੀਜ਼ ਗੱਲ ਨੂੰ।
ਉਹਨਾਂ ਦਾ ਸਮਾਂ ਹੈ ਉਹ ਬੁੱਧਵਾਰ ਨੂੰ ਸਵੇਰੇ ਦਸ ਤੋਂ ਬਾਰਾਂ ਦੇ ਵਿੱਚ ਇੱਥੇ ਅਵੇਲੇਬਲ ਹੈ। ਹਾਂਜੀ।
Thank you.
Khanna ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।